ਪਿੱਛੇ ਇੱਕ ਗੁਰਬੰਸ ਸਿੰਘ ਪੰਨੂ ਨੇ ਜੋ ਵੀਡੀਓ ਪਾਈ, ਬੜੀ ਸ਼ਰਮਨਾਕ ਵੀਡੀਓ, ਦੇਖ ਕੇ ਸਾਰਿਆਂ ਦਾ ਦਿਲ ਦਿਮਾਗ ਸਾਰਿਆਂ ਦਾ ਖਰਾਬ ਹੁੰਦਾ, ਕਿਉਂਕਿ ਇਦਾਂ ਦੀ ਵੀਡੀਓ ਕਿਸੇ ਵੀ ਧਰਮ ਦੇ ਕੋਈ ਵੀ ਬਿਲਕੁਲ ਖਿਲਾਫ ਹੈ। ਜਿਹੜੇ ਇਦਾਂ ਦੇ ਕੰਮ ਕਰਨੇ, ਕੋਈ ਲੀਪਾ ਪੂਪੀ ਕਰ ਦੇਣੀ ਜਾਂ ਬੁੱਤ ਤੋੜ ਦੇਣੇ ਜਾਂ ਪੁਤਲੇ ਤੋੜ ਦੇਣੇ ਜਾਂ ਅੱਗਾਂ ਲਗਾ ਦੇਣੀਆਂ, ਬਿਲਕੁਲ ਖਿਲਾਫ ਹੈ। ਅਸੀਂ ਉਹਨਾਂ ਦੇ ਨਾਲ ਆ, ਸਾਰੇ ਭਾਈਚਾਰੇ ਦੇ ਨਾਲ ਹੈ। ਸਾਡਾ ਇਹੀ ਹੈ, ਸਾਨੂੰ ਕਿਤੇ ਵੀ ਜਗ੍ਹਾ ਮਿਲ ਗਈ ਜਿੱਥੇ ਆਣੀ ਪਰਮਿਸ਼ਨ ਵਗੈਰਾ ਅਸੀਂ ਅਪਲਾਈ ਕਰਤੀ ਹੋਈ ਹੈ, ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ ਅਸੀਂ ਫਿਰ ਉੱਥੇ ਜਾ ਕੇ ਸਿੱਖ ਡੈਲੀਗੇਸ਼ਨ ਜੋ ਅਮਰੀਕਾ ਤੋਂ ਸਾਰਾ ਡੈਲੀਗੇਸ਼ਨ ਆਇਆ ਹੋਇਆ, ਉਹ ਸਾਰੇ ਡੈਲੀਗੇਸ਼ਨ ਦੇ ਮੈਂਬਰ ਉੱਥੇ ਆਣ ਕੇ ਉਹਨਾਂ ਨੂੰ ਫੁੱਲਾਂ ਦੇ ਹਾਰ ਅਰਪਿਤ ਕਰਾਂਗੇ। ਵੋਟਾਂ ਤੇ ਤੁਹਾਡੀਆਂ ਜੇ ਤੁਸੀਂ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਹੁਣ ਐਮਐਲਏ ਦੀ ਇਲੈਕਸ਼ਨ ਚੱਲਦੀ ਪਈ ਹੈ, ਇਲੈਕਸ਼ਨ ਤੇ ਇਲਾਕੇ ਦੇ ਵਿੱਚ ਹੋਏਗੀ ਨਾ, ਏਰੀਏ 'ਚ ਹੀ ਹੋਏਗੀ ਨਾ। ਮੇਕ ਸੈਂਸ ਕਿ ਬਾਹਰਲੇ ਏਰੀਏ ਦੇ ਵਿੱਚ ਅਸੀਂ ਕਰਾਈ ਜਾਵਾਂਗੇ ਵੋਟਾਂ, is waste of time, waste of money. ਉਹ ਲੋਕਾਂ ਦਾ ਪੈਸਾ ਖਰਾਬ ਕਰਦੇ ਪਏ ਹੋ, ਲੋਕਾਂ ਨੂੰ ਪੈਸਾ ਅਡਾਪਟ ਕਰਦੇ ਪਏ, ਲੋਕਾਂ ਕੋਲ ਲੈ ਰਹੇ ਹੋ ਪੈਸਾ। ਇਹ ਸਭ ਡਰਾਮਾ ਚੱਲ ਰਿਹਾ, ਕੁਛ ਨਹੀਂ ਹੈਗਾ।
ਜੇ ਆਪਾਂ ਮਤਲਬ ਕਿ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤਾਂ ਜਿਵੇਂ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਉਧਰ ਸਾਨੂੰ ਦੇਖਣ ਨੂੰ ਮਿਲਦਾ ਕਿ ਉਧਰ ਦੇ ਜਿਹੜੇ ਸਿੱਖ ਨੇ ਉਹ ਖਾਲਿਸਤਾਨ ਸਮਰਥਕ ਸਾਨੂੰ ਦਿਖਾਈ ਦਿੰਦੇ ਨੇ। ਉਹ ਜਿਹੜਾ ਖਾਲਿਸਤਾਨ ਆ ਉਹ ਕਿਹੜਾ ਜੀ? Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਦੀਪ ਮਹਿਦੂਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਸਿੱਖਸ ਆਫ਼ ਅਮਰੀਕਾ ਦੇ ਕੁਆਰਡੀਨੇਟਰ ਵਰਿੰਦਰ ਸਿੰਘ, ਜੋ ਕਿ ਇਹਨਾਂ ਨੇ ਇੱਕ ਪ੍ਰੋਗਰਾਮ ਉਲੀਕਿਆ ਵਾ 11 ਤਰੀਕ ਨੂੰ, ਜਦੋਂ ਇਹ ਜਲੰਧਰ ਬਾਈਪਾਸ ਵਿਖੇ ਜਾਂ ਫਿਰ ਪਿੰਡ ਨੰਗਲ ਵਿਖੇ, ਜੋ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੀ ਮੂਰਤੀ ਹੈ, ਤੁਹਾਨੂੰ ਪਤਾ ਹੀ ਹੈ ਕਿ ਇੱਕ ਦੁਰਘਟਨਾ ਵਾਪਰੀ ਸੀ ਕੁਝ ਕੁ ਦਿਨ ਪਹਿਲਾਂ, ਉਹ ਉਸ ਮੁੱਦੇ ਨੂੰ ਲੈ ਕੇ ਇਹਨਾਂ ਦਾ ਜਿਹੜਾ ਇੱਕ ਵਫਦ ਆ ਰਿਹਾ ਅਮਰੀਕਾ ਤੋਂ, ਜੋ ਕਿ ਕਿੰਨੇ ਮੈਂਬਰਾਂ ਦਾ ਇਹ ਸਾਨੂੰ ਇਹ ਜਾਣਕਾਰੀ ਦੇਣਗੇ, ਕੌਣ-ਕੌਣ ਉਹਨਾਂ 'ਚ ਸ਼ਾਮਲ ਨੇ ਇਸ ਬਾਰੇ ਜਾਣਕਾਰੀ ਦੇਣਗੇ। ਸੋ ਅਸੀਂ ਸਿੱਧਾ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਉਸ ਵਫਦ ਦਾ ਜਿਹੜਾ ਮਕਸਦ ਆ ਉਹ ਕੀ ਆ ਜੋ ਕਿ ਅਮਰੀਕਾ ਤੋਂ ਆ ਰਿਹਾ, ਤੇ ਉਸ ਵਫਦ ਦੇ ਅੰਦਰ ਕਿੰਨੇ ਮੈਂਬਰ ਨੇ।
ਸਤਿ ਸ਼੍ਰੀ ਅਕਾਲ, ਦੇਸ਼ ਦੁਨੀਆ ਦੇਖਣ ਵਾਲੇ ਟੀਵੀ ਚੈਨਲ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਵਰ ਨੂੰ ਧੰਨਵਾਦ ਤੁਹਾਡਾ ਵੀ, ਤੁਸੀਂ ਕੀਮਤੀ ਟਾਈਮ ਦਿੱਤਾ।
ਜੀ, ਤੁਸੀਂ ਸਾਨੂੰ ਦੱਸੋ ਕਿ ਉਸ ਵਫਦ ਦੇ ਵਿੱਚ ਕਿੰਨੇ ਮੈਂਬਰ ਨੇ ਤੇ ਕਿੰਨੇ ਕੁ ਲੋਕ ਨੇ?
ਪਹਿਲੀ ਗੱਲ ਕਿ ਪੰਜਾਬ ਨੂੰ ਜੋੜਨ ਵਾਸਤੇ ਵਫਦ ਆ ਰਿਹਾ। ਸਿੱਖਸ ਆਫ਼ ਅਮਰੀਕਾ ਹਮੇਸ਼ਾ ਬਾਂਹ ਫੜਦਾ, ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਿਮ ਹੋਵੇ, ਭਾਵੇਂ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਸਾਰਿਆਂ ਦੇ ਨਾਲ ਹੈ। ਸਿੱਖਸ ਆਫ਼ ਅਮਰੀਕਾ ਇੱਕ ਸੰਸਥਾ, ਨਾਨ ਪੋਲੀਟੀਕਲ ਸੰਸਥਾ, ਪਹਿਲਾਂ ਹੀ ਕਲੀਅਰ ਕਰ ਲਾਂ ਇਹ ਹੈ ਕੀ ਹੈ। ਇਸ ਦੇ ਵਿੱਚ ਸਾਡੇ ਬੋਰਡ ਆਫ ਡਾਇਰੈਕਟਰ ਜੋ 21-22 ਡਾਇਰੈਕਟਰ ਨੇ, ਜੋ ਬੋਰਡ ਆਫ ਡਾਇਰੈਕਟਰ, ਉਸ ਤੋਂ ਬਾਅਦ ਸਾਡੇ ਚੇਅਰਮੈਨ ਨੇ, ਉਸ ਤੋਂ ਬਾਅਦ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ, ਉਸ ਤੋਂ ਬਾਅਦ ਸਾਡੇ ਕੋਆਰਡੀਨੇਟਰ, ਜਿੱਦਾਂ ਮੈਂ ਵਾਂ, ਮੈਂ ਭਾਰਤ ਦੇ ਤੇ ਅਮਰੀਕਾ ਦੇ ਵਿੱਚ ਰਿਲੇਸ਼ਨਸ਼ਿਪ ਜਿਹੜੇ ਕਾਇਮ ਕਰਦਾ, ਉਹਦਾ ਹੀ ਜ਼ਿੰਮੇਵਾਰੀ ਕਿੱਥੇ ਪੰਜਾਬ ਦੇ ਵਿੱਚ ਲੋੜ ਹੈ ਜਾਂ ਭਾਰਤ ਦੇ ਵਿੱਚ ਲੋੜ ਹੈ, ਉਹਦੇ ਕੰਮ ਸਾਰੇ ਮੈਂ ਕਰਦਾ ਹੈਗਾ।
ਜੀ, ਗਿਣਤੀ ਦੇ ਤੌਰ ਤੇ ਵੈਸੇ ਕਿੰਨੇ ਨੇ?
ਇਹ ਗਿਣਤੀ ਦੇ ਤੌਰ ਤੇ ਸਿੱਖਸ ਆਫ਼ ਅਮਰੀਕਾ ਇੱਕ ਯੂਨਿਟ ਹੈ, ਅਮਰੀਕਾ ਤੋਂ ਚੱਲਦਾ ਹੈ, Washington DC, Maryland and Virginia ਦੇ ਵਿੱਚੋਂ। ਮੈਰੀਲੈਂਡ ਇਹਦਾ ਬੇਸ ਹੈ। ਇਸ ਦੇ ਵਿੱਚ ਇੱਕ ਪ੍ਰੈਜ਼ੀਡੈਂਟ ਹੈ, ਇੱਕ ਚੇਅਰਮੈਨ ਹੈ, ਇੱਕ ਇਹਦਾ ਵਿੱਚ ਵਾਈਸ ਪ੍ਰੈਜ਼ੀਡੈਂਟ ਵੀ ਉਹਦੇ ਵਿੱਚ ਹੈਗਾ ਤੇ ਜਿਹੜੇ 21 ਮੈਂਬਰ ਨੇ ਬੋਰਡ ਆਫ ਡਾਇਰੈਕਟਰ ਨੇ।
ਜੀ।
ਜੀ।
ਜਦੋਂ ਤੁਸੀਂ ਵੈਸੇ ਜਿਹੜੀ ਥਾਂ ਵਾ, ਉਹ ਜੇ ਤੁਸੀਂ ਦੋਨਾਂ ਚੋਂ ਕੋਈ ਵੀ ਚੁਣਦੇ ਹੋ, ਜਾਂ ਫਿਰ ਜਲੰਧਰ ਬਾਈਪਾਸ ਹੋ ਗਿਆ ਜਾਂ ਫਿਰ ਪਿੰਡ ਨੰਗਲ ਹੋ ਗਿਆ, ਇਸ ਥਾਂ ਨੂੰ ਚੁਣਨ ਤੋਂ ਬਾਅਦ ਤੁਹਾਡਾ ਏਜੰਡਾ ਕੀ ਰਹੇਗਾ ਉੱਧਰ?
ਅਸੀਂ ਪਹਿਲੀ ਗੱਲ ਕਿ ਜੋ ਪਿੱਛੇ ਇੱਕ ਗੁਰਬੰਸ ਸਿੰਘ ਪੰਨੂ ਨੇ ਜੋ ਵੀਡੀਓ ਪਾਈ, ਬੜੀ ਸ਼ਰਮਨਾਕ ਵੀਡੀਓ, ਦੇਖ ਕੇ ਸਾਰਿਆਂ ਦਾ ਦਿਲ ਦਿਮਾਗ ਸਾਰਿਆਂ ਦਾ ਖਰਾਬ ਹੁੰਦਾ, ਕਿਉਂਕਿ ਇੱਦਾਂ ਦੀ ਵੀਡੀਓ ਕਿਸੇ ਵੀ ਧਰਮ ਦੇ ਕੋਈ ਵੀ ਬਿਲਕੁਲ ਖਿਲਾਫ ਹੈ। ਜਿਹੜੇ ਇੱਦਾਂ ਦੇ ਕੰਮ ਕਰਨੇ, ਕੋਈ ਲੀਪਾ ਪੂਪੀ ਕਰ ਦੇਣੀ ਜਾਂ ਬੁੱਤ ਤੋੜ ਦੇਣੇ ਜਾਂ ਪੁਤਲੇ ਤੋੜ ਦੇਣੇ ਜਾਂ ਅੱਗਾਂ ਲਗਾ ਦੇਣੀਆਂ, ਬਿਲਕੁਲ ਖਿਲਾਫ ਹੈ। ਅਸੀਂ ਉਹਨਾਂ ਦੇ ਨਾਲ ਆ, ਸਾਰੇ ਭਾਈਚਾਰੇ ਦੇ ਨਾਲ ਹੈ। ਸਾਡਾ ਇਹੀ ਹੈ, ਸਾਨੂੰ ਕਿਤੇ ਵੀ ਜਗ੍ਹਾ ਮਿਲ ਗਈ ਜਿੱਥੇ ਆਣੀ ਪਰਮਿਸ਼ਨ ਵਗੈਰਾ ਅਸੀਂ ਅਪਲਾਈ ਕਰਤੀ ਹੋਈ ਹੈ, ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਅਸੀਂ ਫਿਰ ਉੱਥੇ ਜਾ ਕੇ ਸਿੱਖ ਡੈਲੀਗੇਸ਼ਨ ਜੋ ਅਮਰੀਕਾ ਤੋਂ ਸਾਰਾ ਡੈਲੀਗੇਸ਼ਨ ਆਇਆ ਹੋਇਆ, ਉਹ ਸਾਰੇ ਡੈਲੀਗੇਸ਼ਨ ਦੇ ਮੈਂਬਰ ਉੱਥੇ ਆਣ ਕੇ ਉਹਨਾਂ ਨੂੰ ਫੁੱਲਾਂ ਦੇ ਹਾਰ ਅਰਪਿਤ ਕਰਾਂਗੇ। ਅਸੀਂ ਦਿਖਾਵਾਂਗੇ, ਦੱਸਾਂਗੇ ਕਿ ਅਮਰੀਕਾ ਦੇ ਸਿੱਖ ਜਿਹੜੇ ਸਿੱਖ ਨੇ ਉਹ ਹਮੇਸ਼ਾ ਨਾਲ ਨੇ ਔਰ ਉਹਨਾਂ ਦੀ ਸੰਵਿਧਾਨ ਦੇ ਜਿਹੜੇ ਉਹਨਾਂ ਨੂੰ ਰਿਸਪੈਕਟ ਕਰਦੇ ਹਾਂ, ਕਦਰ ਕਰਦੇ ਹਾਂ, ਅਸੀਂ ਨਾਲ ਹਾਂ ਪੂਰੇ ਉਹਨਾਂ ਦੇ ਨਾਲ।
ਵੈਸੇ ਉਸ ਅਮਰੀਕਾ ਦੇ ਵਿੱਚ ਕਿੰਨੇ ਕੁ ਸਿੱਖ ਨੇ ਤੁਹਾਡੇ ਅਨੁਸਾਰ ਜੋ ਕਿ ਬਾਬਾ ਸਾਹਿਬ ਦੀ ਆਈਡੀਓਲੋਜੀ ਨੂੰ ਮੰਨਦੇ ਨੇ?
ਪਹਿਲੀ ਗੱਲ ਕਿ ਜਿਹੜੇ ਆਈਡੀਓਲੋਜੀ ਜਿਹੜੀ ਤੁਸੀਂ ਕਹਿੰਦੇ ਪਏ ਹੋ, ਜਿਹੜੀ ਗੱਲ ਲਫ਼ਜ਼ ਯੂਜ਼ ਕੀਤੀ ਹੈ, ਜਦੋਂ ਉਹ ਪਾਸਪੋਰਟ ਬਣਾਉਂਦੇ ਨੇ ਨਾ, ਇੱਥੇ ਪੰਜਾਬ 'ਚ ਹੀ ਹੁੰਦੇ ਨੇ ਜਾਂ ਕਿਤੇ ਵੀ ਇੰਡੀਆ 'ਚ ਹੁੰਦੇ ਨੇ, ਉਸੇ ਜਗ੍ਹਾ ਜਦੋਂ ਪਾਸਪੋਰਟ ਦੇ ਉੱਤੇ ਜਿਹੜੀ ਮੋਹਰ ਲੱਗੀ ਹੁੰਦੀ ਹੈ, ਉਹ ਵੀ ਬਾਬਾ ਜੀ ਨੇ ਦਿੱਤੀ ਹੋਈ ਹੈ। ਠੀਕ ਹੈ, ਉਹਨਾਂ ਦੇ ਉੱਤੇ ਲਿਖੇ ਹੋਏ ਨੇ, ਕਿਉਂਕਿ ਕਾਨੂੰਨ ਜਿਹੜਾ ਬਣਿਆ ਤੇ ਤਾਂ ਪਾਸਪੋਰਟ ਬਣਿਆ। ਤੇ ਪਹਿਲੀ ਗੱਲ ਉਦੋਂ ਹੀ ਮੰਨਦੇ ਨੇ ਕਿ ਅਸੀਂ ਸੰਵਿਧਾਨ ਮੰਨਦੇ ਹਾਂ, ਅਸੀਂ ਭਾਰਤ ਦਾ ਸੰਵਿਧਾਨ ਮੰਨਦੇ ਹਾਂ, ਇਸੇ ਕਰਕੇ ਅਸੀਂ ਇੰਡੀਅਨ ਨਾਗਰਿਕ ਹਾਂ। ਠੀਕ ਹੈ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪੰਜਾਬ ਦੇ ਸਿੱਖ, ਭਾਰਤ ਦੇ ਸਿੱਖ ਜਿਹੜੇ ਵਿਦੇਸ਼ ਰਹਿੰਦੇ ਨੇ, ਉਹ ਸਾਰੇ ਉਹਦੀ ਫਿਲੋਸਫੀ ਨੂੰ ਮੰਨਦੇ ਨੇ, ਉਹ ਸਤਿਕਾਰ ਕਰਦੇ ਨੇ, ਬਿਲਕੁਲ।
ਜੇ ਆਪਾਂ ਮਤਲਬ ਕਿ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਤਾਂ ਜਿਵੇਂ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਉੱਧਰ ਸਾਨੂੰ ਦੇਖਣ ਨੂੰ ਮਿਲਦਾ ਕਿ ਉੱਧਰ ਦੇ ਜਿਹੜੇ ਸਿੱਖ ਨੇ ਉਹ ਖਾਲਿਸਤਾਨ ਸਮਰਥਕ ਸਾਨੂੰ ਦਿਖਾਈ ਦਿੰਦੇ ਨੇ। ਉਹ ਜਿਹੜਾ ਖਾਲਿਸਤਾਨ ਆ, ਉਹ ਕਿਹੜਾ ਜੀ ਫਿਰ?
ਉਹ ਖਾਲਿਸਤਾਨ ਦੇਖੋ, ਜਿੱਦਾਂ ਕੋਈ ਤੁਸੀਂ ਦੇਸ਼ ਲੈਣਾ, ਕੋਈ ਭਾਰਤ ਦੇ ਵਿੱਚ ਜਾਂ ਕੋਈ ਭਾਰਤ ਦੇ ਬਾਹਰ ਵੀ ਕੋਈ ਕੰਟਰੀ ਬਣਦੀ ਹੈ। ਐਗਜ਼ਾਮਪਲ ਇੰਗਲੈਂਡ ਵਿੱਚ ਸਕੋਟਲੈਂਡ ਸੀ, ਸਕੋਟਲੈਂਡ ਬਣਿਆ, ਉੱਥੇ ਵੋਟਾਂ ਵੀ ਸਕੋਟਲੈਂਡ 'ਚ ਪਈਆਂ। ਇੰਗਲੈਂਡ ਦਾ ਇੱਕ ਟਾਪੂ ਸੀ, ਉਹ ਕਹਿੰਦੇ ਕਿ ਅਸੀਂ ਸਕੋਟਿਸ਼ ਸਾਨੂੰ ਚਾਹੀਦਾ, ਉੱਥੇ ਵੋਟਾਂ ਪਈਆਂ। ਇਹ ਨਹੀਂ ਕਿ ਮੰਗਦੇ ਅਸੀਂ ਪੰਜਾਬ ਪਏ ਹਾਂ, ਵੋਟਾਂ ਅਸੀਂ ਜਾ ਕੇ ਪਾਕਿਸਤਾਨ ਪਾਵਾਂਗੇ। ਵੋਟਾਂ ਤੇ ਤੁਹਾਡੀਆਂ, ਜੇ ਤੁਸੀਂ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਹੁਣ MLA ਦੀ ਇਲੈਕਸ਼ਨ ਚੱਲਦੀ ਪਈ ਹੈ, ਇਲੈਕਸ਼ਨ ਤੇ ਇਲਾਕੇ ਦੇ ਵਿੱਚ ਹੋਏਗੀ ਨਾ, ਏਰੀਏ 'ਚ ਹੀ ਹੋਏਗੀ ਨਾ। ਮੇਕ ਸੈਂਸ ਕਿ ਬਾਹਰਲੇ ਏਰੀਏ ਦੇ ਵਿੱਚ ਅਸੀਂ ਕਰਾਈ ਜਾਵਾਂਗੇ ਵੋਟਾਂ is waste of time, waste of money.
ਉਹ ਲੋਕਾਂ ਦਾ ਪੈਸਾ ਖਰਾਬ ਕਰਦੇ ਪਏ ਹੋ, ਲੋਕਾਂ ਨੂੰ ਪੈਸਾ ਅਡਾਪਟ ਕਰਦੇ ਪਏ, ਲੋਕਾਂ ਕੋਲ ਲੈ ਰਹੇ ਹੋ ਪੈਸਾ। ਇਹ ਸਭ ਡਰਾਮਾ ਚੱਲ ਰਿਹਾ, ਕੁਛ ਨਹੀਂ ਹੈਗਾ। ਬਹੁਤ ਘੱਟ ਲੋਕ ਨੇ, ਹਾਂ, ਖਾਲਿਸਤਾਨ ਦੀ ਮੰਗ ਰੱਖਦੇ ਨੇ, ਘੱਟ ਲੋਕ ਨੇ, ਕੁਛ ਪੋਲੀਟੀਕਲ ਕੇਸ ਨੇ ਜਿਨ੍ਹਾਂ ਨੇ ਲਾਏ ਹੋਏ। ਇਹਦੇ ਵਿੱਚ ਬਹੁਤ ਭੱਬਲ ਭੂਸੇ ਨੇ, ਸਾਡੀਆਂ ਇੱਥੇ ਦੀਆਂ ਪੰਜਾਬ ਦੀਆਂ ਸਰਕਾਰਾਂ ਵੀ ਵਿੱਚ ਕੁਛ ਨੁਮਾਇੰਦੇ ਇਨਵੋਲਵ ਨੇ, ਸਭ ਕੁਛ ਇਨਵੋਲਵ ਆ ਇਸ ਦੇ ਵਿੱਚ। ਇਹਨਾਂ ਦੇ ਚੀਜ਼ਾਂ ਦੇ ਬਾਰੇ ਮੈਂ ਇਹਦੇ ਤੁਸੀਂ ਬਰੀਕੀ ਨਾਲ ਜੇ ਤੁਸੀਂ ਜਰਨਲਿਸਟ ਹੋ, ਸਟੱਡੀ ਕਰੋ, ਤੁਹਾਨੂੰ ਆਪ ਪਤਾ ਲੱਗ ਜਾਏਗਾ। ਇੱਕ ਪੱਤਰਕਾਰ ਦੀ ਅੱਖ ਬੜੀ ਸ਼ਾਰਪ ਹੁੰਦੀ ਹੈ, ਉਹਨੂੰ ਆਪ ਪਤਾ ਲੱਗ ਜਾਂਦਾ ਕਿ ਇਹ ਬੰਦਾ ਕਿੱਥੋਂ ਬੋਲ ਰਿਹਾ।
ਜੀ, ਜਿਹੜੀ ਤੁਹਾਡੀ ਸੰਸਥਾ ਉਹ ਇਸ ਘਟਨਾ ਨੂੰ ਕਿਵੇਂ ਦੇਖਦੀ ਹੈ ਜਿਹੜੀ ਕਿ ਪੰਨੂ ਨੇ ਕੀਤੀ ਸੀਗੀ ਉਦੋਂ?
ਇਸੇ ਕਰਕੇ ਆਪਾਂ ਅਮਰੀਕਾ ਤੋਂ ਇੱਥੇ ਡੈਲੀਗੇਸ਼ਨ ਆ ਰਿਹਾ ਸਾਡਾ ਕਿ ਉਹਨਾਂ ਨੇ ਮੇਰੀ ਪਹਿਲਾਂ ਡਿਊਟੀ ਲਗਾਈ ਜਾ ਕੇ ਸਾਰਾ ਕੰਮਕਾਰ ਦੇਖਣ ਦੀ, ਕਰਨ ਦੀ, ਕਿੱਥੇ ਕਿੱਥੇ ਕੀ ਕਰਨਾ ਹੈਗਾ।
ਜੀ।
ਤੇ ਇੱਕ ਉਹਦੇ ਵਿੱਚ ਉਹਨਾਂ ਦੇ ਵਕਤ ਦੇ ਵਿੱਚ ਇੱਕ ਇਹ ਵੀ ਹੈਗਾ ਕਿ ਆਪਾਂ ਬਾਬਾ ਜੀ ਦੀ ਅੰਬੇਦਕਰ ਦੀ ਮੂਰਤੀ 'ਤੇ ਜਾ ਕੇ ਆਪਾਂ ਫੁੱਲ ਅਰਪਣ ਭੇਟ ਕਰਨੇ ਹੈਗੇ।
ਮੇਰਾ ਜਿਹੜਾ ਆਖਰੀ ਸਵਾਲ ਆ ਉਹ ਇਹ ਆ ਕਿ ਤੁਹਾਨੂੰ ਕੀ ਲੱਗਦਾ ਕਿ ਪੰਨੂ ਦਾ ਏਜੰਡਾ ਕੀ ਰਿਹਾ ਵਾ ਜਿਹੜਾ ਕਿ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਮਤਲਬ ਬਾਬਾ ਸਾਹਿਬ ਦੇ ਖਿਲਾਫ ਜਿਹੜੀ ਟਿੱਪਣੀ ਕੀਤੀ ਆ?
ਇਹਦੇ ਮੈਨੂੰ ਲੱਗਦਾ ਕਿ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਗੁੰਮਰਾਹ ਕਰਨਾ।
ਜੀ।
ਪਹਿਲਾਂ ਲੋਕਾਂ ਨੂੰ ਜੀ ਆ ਜਾਓ ਇੱਥੇ ਪੰਜਾਬ ਦੇ ਵਿੱਚ ਖਾਲਿਸਤਾਨ ਦੇ ਨਾਂ 'ਤੇ ਪਹਿਲਾਂ ਕਰਦਾ ਰਿਹਾ ਕਿ ਇੱਥੇ ਪੋਲੀਟੀਕਲ ਸਟੇਆਂ ਲਓ, ਇਹ ਉਹ। ਮੈਨੂੰ ਲੱਗਦਾ ਉਹ ਮੁੱਦਾ ਡੋਨਲਡ ਟਰੰਪ ਨੇ ਬੰਦ ਕਰਤਾ ਉਹਦਾ, ਹੁਣ ਉਹਨੂੰ ਕੁਛ ਚੀਜ਼ ਲੱਭਦੀ ਨਹੀਂ, ਹੁਣ ਇੱਧਰਲੇ ਪਾਸੇ ਤੁਰ ਪਿਆ।
ਜੀ। ਤੁਹਾਡੇ ਕਹਿਣ ਤੋਂ ਭਾਵ ਆ ਕਿ ਉਹ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦਾ?
ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦਾ ਹੈ ਕੁਛ ਨਾ ਕੁਛ। ਪਹਿਲਾਂ ਪਾਉਂਦਾ ਸੀ 15 ਅਗਸਤ 'ਤੇ, 26 ਜਨਵਰੀ 'ਤੇ ਜਾਂ ਕੋਈ ਇੰਡੀਪੈਂਡੈਂਟ ਡੇ ਹੁੰਦਾ ਸੀ, ਉਹ ਵੀਡੀਓ ਇੱਕ ਸਾਲ ਬਾਅਦ 'ਚ, 2 ਸਾਲ ਬਾਅਦ। ਹੁਣ ਤੇ ਜਦੋਂ ਕੋਈ ਕੋਈ ਕਹਿੰਦਾ ਕਿ ਮੱਸਿਆ ਲੱਗੀ ਹੈ ਤੇ ਉਹ ਕਹਿੰਦਾ ਮੈਂ ਵੀ ਨਾਲ ਵੀਡੀਓ ਪਾ ਲਾਂ।
ਜੀ।
ਵੀਡੀਓ ਟ੍ਰੈਂਡਿੰਗ ਦਾ ਜ਼ਮਾਨਾ, ਜੋ ਦਿਖੇਗਾ ਉਹ ਵਿਖੇਗਾ, ਉਹਨੂੰ ਵੀ ਪਤਾ ਹੈਗਾ।
ਜੀ। ਜੀ।
ਸੋ ਇਹ ਇੱਕ ਸਾਰੀ ਇੱਕ ਛੋਟੀ ਛੋਟੀ ਚਾਹਤ ਦਾ ਹੈਗਾ ਜੀ।
ਜੀ, Thank you ਜੀ। ਇਹ ਸਨ ਵਰਿੰਦਰ ਸਿੰਘ ਜੀ, ਜੋ ਕਿ ਸਿੱਖਸ ਆਫ਼ ਅਮਰੀਕਾ ਦੇ ਕੁਆਰਡੀਨੇਟਰ ਨੇ, ਜਿਨ੍ਹਾਂ ਦਾ ਇੱਕ ਵਫਦ ਅਮਰੀਕਾ ਤੋਂ ਆ ਰਿਹਾ ਵਾ, ਜੋ ਕਿ ਅਸੀਂ ਤੁਹਾਨੂੰ ਉਸ ਦੀ ਜਿਹੜੀ ਕਵਰੇਜ ਆ ਉਹ ਵੀ ਦਿਖਾਵਾਂਗੇ।
ਧੰਨਵਾਦ,
ਸੋ ਇਹ ਸਾਡੀ ਜਿਹੜੀ ਅੱਜ ਦੀ ਗੱਲਬਾਤ ਸੀ ਉਹ ਅਸੀਂ ਤੁਹਾਡੇ ਸਾਹਮਣੇ ਰੱਖੀ। ਅਸੀਂ ਕਿਸੇ ਨਾ ਕਿਸੇ ਹੋਰ ਮਹਿਮਾਨ ਨਾਲ ਵੀ ਤੁਹਾਡੀ ਗੱਲ ਜ਼ਰੂਰ ਕਰਾਵਾਂਗੇ। ਤਦ ਤੱਕ ਤੁਸੀਂ ਸਾਨੂੰ ਇਜਾਜ਼ਤ ਦਿਓ। ਧੰਨਵਾਦ।
ਸਤਿ ਸ਼੍ਰੀ ਅਕਾਲ।